ਜਿੰਨੇ ਵੀ ਮੇਰੇ ਭੈਣ ਭਰਾ ਕੈਨੇਡਾ ਦੇ ਵਿੱਚ ਰਹਿੰਦੇ ਆ, ਉਹਨਾਂ ਲਈ ਤਾਂ ਗੁੱਡ ਨਿਊਜ਼ ਆ, ਪਰ ਜਿਹੜੇ ਕੈਨੇਡਾ ਤੋਂ ਬਾਹਰ ਰਹਿੰਦੇ ਆ, ਉਹਨਾਂ ਲਈ ਬੈਡ ਨਿਊਜ਼ ਆ। ਕਿਉਂਕਿ ਬੈਡ ਨਿਊਜ਼ ਮੈਂ ਇਸ ਕਰਕੇ ਕਹਿ ਰਿਹਾ ਕਿ ਉਹਨਾਂ ਨੂੰ ਇੱਕ ਵੱਡੀ ਮੁਸੀਬਤ ਦਾ ਸਾਹਮਣਾ ਕਰਨ ਨੂੰ ਮਿਲਿਆ ਹੈ, ਪਰ ਉਹ ਬਾਹਲੇ ਤੱਤੇ ਕਾਹਲੇ ਹੋਏ ਫਿਰਦੇ ਆ ਦੁਬਾਰਾ ਆਪਦੀ ਫਾਈਲ ਨੂੰ ਲਾਉਣ ਵਾਸਤੇ। ਪਰ ਮੈਂ ਕੁਝ ਚੀਜ਼ਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਣੀਆਂ ਚਾਹੁੰਦਾ ਹੈ, ਉਹਨਾਂ ਉੱਤੇ ਜ਼ਰੂਰ ਗੌਰ ਕਰ ਲਿਓ ਜਦੋਂ ਤੁਸੀਂ ਕੈਨੇਡਾ ਦੀ ਫਾਈਲ ਨੂੰ ਅਪਲਾਈ ਕਰੋਗੇ ਇੰਡੀਆ ਤੋਂ ਖਾਸ ਕਰਕੇ। ਪਹਿਲਾਂ ਗੱਲ ਕਰਦੇ ਆ ਆਪਾਂ ਗੁੱਡ ਨਿਊਜ਼ ਦੀ। ਕੈਨੇਡਾ ਦੇ ਵਿੱਚ ਜਿੰਨੇ ਵੀ ਭੈਣ ਭਰਾ ਰਹਿੰਦੇ ਆ, ਮਾਪਿਆਂ ਦੇ ਆਲਵੇਜ਼ ਹੀ ਮੈਨੂੰ ਕਾਲ ਜਾਂ ਮੈਸੇਜ ਮੇਰੇ ਇੰਸਟਾਗ੍ਰਾਮ ਤੇ, YouTube ਤੋਂ ਜਾਂ ਫੇਸਬੁੱਕ ਤੋਂ ਆਉਂਦੇ ਹੀ ਰਹਿੰਦੇ ਆ, ਤੇ ਉਹਦੇ ਵਿੱਚ ਉਹ ਇਹ ਗੱਲ ਕਹਿੰਦੇ ਆ ਕਿ ਸਾਡੇ ਪੁੱਤ ਨੂੰ ਗਏ ਨੂੰ 2 ਸਾਲ ਹੋ ਗਏ, ਸਾਡੇ ਪੁੱਤ ਨੂੰ ਗਏ ਨੂੰ 2.5 ਸਾਲ ਹੋ ਗਏ, ਉਹ ਹਜੇ ਕਾਲਜ ਦੇ ਵਿੱਚ ਆ। ਤੇ ਕਈ ਇਹ ਕਹਿੰਦੇ ਕਿ ਕਾਲਜ ਤੋਂ ਪੜ੍ਹਾਈ ਉਹਨਾਂ ਨੇ ਪੂਰੀ ਕਰ ਲਈ, ਉਹ ਵਰਕ ਪਰਮਿਟ ਉੱਤੇ ਆ। ਕੈਨੇਡਾ ਦਾ ਗਵਰਨਮੈਂਟ ਦਾ ਜਿਹੜਾ ਨਵਾਂ PM ਕਹਿ ਲਓ ਜਾਂ ਨਵਾਂ ਮੰਤਰੀ ਕਹਿ ਲਓ, ਉਹਦੇ ਵੱਲੋਂ ਇਹ ਬਿਆਨ ਆਇਆ ਹੈ ਕਿ ਭਾਈ ਜਿੰਨੇ ਵੀ ਕੈਨੇਡਾ ਦੇ ਵਿੱਚ ਹੁਣ ਲੋਕ ਰਹਿੰਦੇ ਆ, ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ PR ਦੇਣੀ ਹੈ ਤੇ ਉਹਨਾਂ ਨੂੰ ਵਰਕ ਪਰਮਿਟ ਦੇਣੇ ਆ। ਜਿਹੜੇ ਹਜੇ ਕੱਚੇ ਆ, ਸਾਡਾ ਫੋਕਸ ਸਿਰਫ ਉਹਨਾਂ ਉੱਤੇ ਹੈ ਕਿ ਭਾਈ ਜਿੰਨੀ ਜਲਦੀ ਹੋ ਸਕੇ ਇਹ ਡਾਟਾ ਕਲੀਅਰ ਕੀਤਾ ਜਾਵੇ ਤੇ ਉਹਨਾਂ ਨੂੰ PR ਦਿੱਤੀ ਜਾਵੇ, ਜਿਹੜੀਆਂ ਮਰਜ਼ੀ ਉਹ ਪ੍ਰੋਵਿੰਸਾਂ ਦੇ ਵਿੱਚ ਰਹਿੰਦੇ ਆ। ਪਰ ਜਿਹੜੇ ਹੁਣ 2025 ਦੇ ਵਿੱਚ ਇੰਡੀਆ ਤੋਂ ਜਿਨ੍ਹਾਂ ਨੇ ਫਾਈਲ ਲਾਈ ਸੀ ਕੈਨੇਡਾ ਦੀ, ਉਹਨਾਂ ਦੀ ਆਲਮੋਸਟ 85% ਰੈਸ਼ੋ ਆ ਜਿਹੜੀ ਉਹ ਰਿਫਿਊਜ਼ਲ ਦੇਖਣ ਨੂੰ ਮਿਲੀ ਆ, ਖਾਸ ਕਰਕੇ ਇੰਡੀਅਨਸ ਦੀ। ਕਿਉਂਕਿ ਇਹ ਵੀ ਖੁਦ ਉੱਥੋਂ ਦੇ ਮੰਤਰੀ ਨੇ ਕਿਹਾ ਹੈ ਆਪਣੇ FM radio ਉੱਤੇ, ਖਾਸ ਕਰਕੇ ਰੈੱਡ ਮਿਰਚ ਜਿਹੜਾ ਹੁੰਦਾ ਹੈ, ਸਭ ਤੋਂ ਫੇਮਸ ਹੈ ਕੈਨੇਡਾ ਦਾ, ਉਹਦੇ ਵਿੱਚ ਉਹਨਾਂ ਦੀ ਇੰਟਰਵਿਊ ਹੋਈ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਵਾਰ 2025 ਦੇ ਵਿੱਚ ਜਿਹੜੇ ਸਭ ਤੋਂ ਵੱਧ ਵੀਜ਼ੇ ਰਿਜੈਕਟ ਕੀਤੇ ਗਏ ਆ, ਉਹ ਖਾਸ ਕਰਕੇ ਇੰਡੀਅਨਸ ਦੇ ਕੀਤੇ ਗਏ ਆ। ਉਹਦੀ ਵਜ੍ਹਾ ਇਹ ਹੈ ਕਿ ਜਿਹੜੇ ਆਲਰੇਡੀ ਇੰਡੀਅਨਸ ਕੈਨੇਡਾ ਦੇ ਅੰਦਰ ਬੈਠੇ ਹੋਏ ਆ, ਚਾਹੇ ਉਹ ਵਰਕ ਪਰਮਿਟ ਤੇ ਆ ਜਾਂ ਫਿਰ ਕੱਚੇ ਆ, ਪੜ੍ਹਾਈ ਬੇਸ ਤੇ ਆ, ਤੇ ਉਹਨਾਂ ਨੂੰ ਅਸੀਂ ਜਲਦੀ ਜਲਦੀ ਪੱਕੇ ਕਰਨਾ ਹੈ। ਹੁਣ ਜਿਨ੍ਹਾਂ ਦੀ ਰਿਫਿਊਜ਼ਲ ਆ ਚੁੱਕੀ ਹੈ 2025 ਦੇ ਵਿੱਚ, ਘੱਟੋ ਘੱਟ 1 ਸਾਲ ਦਾ ਸਮਾਂ ਤੁਹਾਡੀ ਫਾਈਲ ਦੇ ਵਿੱਚ ਹੋਣਾ ਹੀ ਚਾਹੀਦਾ ਹੈ ਜੇਕਰ ਤੁਸੀਂ ਕੈਨੇਡਾ ਦੀ ਫਾਈਲ ਲਗਾਉਣ ਜਾ ਰਹੇ ਹੋ, ਖਾਸ ਕਰਕੇ ਵਿਜ਼ਟਰ ਵੀਜ਼ਾ ਜਾਂ ਫਿਰ ਟੂਰਿਸਟ ਵੀਜ਼ਾ। ਇਸ ਤੋਂ ਇਲਾਵਾ ਜੇਕਰ ਪੜ੍ਹਾਈ ਬੇਸ ਤੇ ਤੁਸੀਂ ਫਾਈਲ ਲਾਉਣ ਜਾ ਰਹੇ ਹੋ ਤਾਂ ਆਪਦਾ ਗੈਪ ਨੂੰ ਮੇਨਟੇਨ ਕਰਨਾ ਜ਼ਰੂਰੀ ਹੈ ਤੇ ਮਿਨੀਮਮ ਟੂ ਮਿਨੀਮਮ 6.5 ਬੈਂਡ ਤੁਹਾਡੇ ਕੋਲੇ ਜੇਕਰ ਹੋਣਗੇ ਤਾਂ ਹੀ ਤੁਹਾਡੀ ਜਿਹੜੀ ਪ੍ਰੋਫਾਈਲ ਆ ਉਹ ਮਜ਼ਬੂਤ ਮੰਨੀ ਜਾਊਗੀ, ਤਾਂ ਹੀ ਤੁਸੀਂ ਕੈਨੇਡਾ ਦੇ ਵਿੱਚ ਆਪਦੀ ਅੱਗੇ ਪੜ੍ਹਾਈ ਕਰ ਸਕਦੇ ਹੋ ਤੇ ਆਪਦੇ ਫਿਊਚਰ ਨੂੰ ਜਾ ਕੇ ਮੇਨਟੇਨ ਕਰ ਸਕਦੇ ਹੋ। ਦੋ ਚੀਜ਼ਾਂ ਦੀ ਮੰਗ 2030 ਤੱਕ ਬਹੁਤ ਵੱਡੇ ਲੈਵਲ ਤੇ ਚੱਲ ਰਹੀ ਆ। ਪਹਿਲੀ ਆ ਫਰੈਂਚ ਲੈਂਗੁਏਜ ਦੀ, ਦੂਜੀ ਆ ਹੈਲਥ ਕੇਅਰ ਦੀ। ਕੋਸ਼ਿਸ਼ ਕਰੋ ਇਹਨਾਂ ਦੇ ਵਿੱਚ ਕੁਛ ਨਾ ਕੁਛ ਤੁਸੀਂ ਸਿੱਖ ਕੇ ਜਾਓ, ਨਵੀਆਂ ਸਕਿੱਲਾਂ, then ਤੁਸੀਂ ਉੱਥੇ ਜਾ ਕੇ ਵਧੀਆ ਵਧੀਆ ਕੈਨੇਡਾ ਦੇ ਵਿੱਚ ਆਪਣਾ ਫਿਊਚਰ ਆ ਜਿਹੜਾ ਉਹ ਸੈਟਲ ਕਰ ਸਕਦੇ ਹੋ। ਹੋਰ ਜਾਣਕਾਰੀ ਲਈ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਆਪਣੇ ਪੇਜ ਨੂੰ ਤੇ ਸ਼ੇਅਰ ਕਰ ਦਿਓ ਆਪਣੇ ਭੈਣ ਭਰਾਵਾਂ ਤੱਕ। ਧੰਨਵਾਦ।